The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
11 ਫਰਵਰੀ 2026, ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ 557, ਮਾਘ ਮਹੀਨੇ ਦੀ 29 ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ The Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਨੇ ਭਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਗੱਲਬਾਤ ਕਰਾਂਗੇ ਟੰਬਲਰ ਰਿਜ BC ਦੀ, ਜਿੱਥੇ ਕਿ ਇੱਕ ਸਕੂਲ ਅੰਦਰ ਸਮੂਹਿਕ ਕਤਲੇਆਮ ਹੋਇਆ। ਇਸ ਬਾਰੇ ਜੋ ਵੇਰਵੇ ਆਏ ਨੇ, ਤੁਹਾਡੇ ਨਾਲ ਸਾਂਝੇ ਕਰਾਂਗੇ। ਕਿਊਬੈਕ ਦੇ ਵਿੱਚ ਵੀ ਇੱਕ ਇਹੋ ਜਿਹੀ ਮਿਲਦੀ ਜੁਲਦੀ ਵਾਰਦਾਤ ਹੋਈ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। ਕੈਨੇਡਾ ਦੇ ਵਿੱਚ ਫੈਮਿਲੀ ਡਾਕਟਰ ਦੀ ਸਮੱਸਿਆ ਬਹੁਤ ਵੱਡੀ ਆ। ਇਸ ਸੰਬੰਧੀ ਇੱਕ ਰਿਪੋਰਟ ਜਿਹੜੀ ਖੁਲਾਸਾ ਇਹ ਕਰ ਰਹੀ ਆ ਕਿ ਸਰਕਾਰਾਂ ਦੀ ਹੀ ਨੀਤੀ ਦਾ ਹਿੱਸਾ ਆ। ਕਿਊਬਾ, ਉਹਦੇ ਉੱਤੇ ਕੀ ਇਸ ਵੇਲੇ ਸੰਕਟ ਆਇਆ ਹੋਇਆ, ਉੱਥੋਂ ਦੇ ਲੋਕ ਜਿਹੜੇ ਨੇ ਉਹ ਕਿਉਂ ਤੰਗ ਨੇ, ਅੰਤਰਰਾਸ਼ਟਰੀ ਏਅਰਲਾਈਨਸ ਜਿਹੜੀਆਂ ਨੇ ਉਹ ਕਿਉਂ ਬੰਦ ਹੋ ਰਹੀਆਂ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਅਮਰੀਕਨ ਵਪਾਰ ਸਕੱਤਰ ਦੇ ਉੱਤੇ ਐਪਸਟਾਈਨ ਫਾਈਲਜ਼ ਵਿੱਚ ਸ਼ਾਮਲ ਹੋਣ ਦਾ ਦੋਸ਼ ਲੱਗਿਆ, ਉਹ ਇਹਦੇ ਬਾਰੇ ਕੀ ਕਹਿੰਦੇ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। ਅਖੀਰ 'ਚ ਗੱਲ ਕਰਾਂਗੇ ਪੰਜਾਬ ਦੀ, ਪੰਜਾਬ ਦੇ ਪਿੰਡਾਂ ਦੀਆਂ ਪੰਚਾਇਤਾਂ ਦੀ, ਜਿਹੜੇ ਕਿ ਪਿੰਡ ਅੰਦਰ ਹੀ ਵਿਆਹ ਕਰਨ ਦੇ ਉੱਤੇ ਪਾਬੰਦੀਆਂ ਲਾ ਰਹੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota Show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਕੈਨੇਡਾ ਤੋਂ। ਕੈਨੇਡਾ ਦੇ ਵਿੱਚ ਸੂਬਾ ਬ੍ਰਿਟਿਸ਼ ਕੋਲੰਬੀਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਪ ਨਾਰਥ ਉੱਤਰ ਵੱਲ ਸ਼ਹਿਰ ਹੈਗਾ ਪ੍ਰਿੰਸ ਜਾਰਜ। ਇਸ ਸ਼ਹਿਰ ਦੇ ਵਿੱਚ ਵੀ ਪੰਜਾਬੀਆਂ ਦੀ ਕਾਫੀ ਵਸੋਂ ਆ। ਇਹਦੇ ਤੋਂ ਵੀ ਗਾਹਾਂ 300 ਕਿਲੋਮੀਟਰ ਉੱਤਰ ਵੱਲ ਨਾਰਥ ਦੇ ਵਿੱਚ ਸ਼ਹਿਰ ਹੈਗਾ ਟੰਬਲਰ ਰਿਜ, ਸਿਰਫ 2400 ਦੇ ਕਰੀਬ ਆਬਾਦੀ ਆ। ਫੋਰਟ ਸੇਂਟ ਜੌਨ ਤੋਂ ਥੋੜ੍ਹਾ ਜਿਹਾ ਉਰੇ ਆ, ਅਲਬਰਟਾ ਦੇ ਬਾਰਡਰ ਦੇ ਕਲੋਜ਼ ਪੈ ਜਾਂਦਾ, ਲਾਗੇ ਆ ਉੱਥੇ। ਉੱਥੇ ਕੱਲ੍ਹ ਦੁਪਹਿਰ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ ਅਤੇ ਬਾਹਰ ਹੋਈ ਗੋਲੀਬਾਰੀ ਦੇ ਵਿੱਚ ਕੁੱਲ 9 ਲੋਕਾਂ ਦੀ ਮੌਤ ਹੋਈ ਆ, ਹਮਲਾਵਰ ਦੇ ਸਮੇਤ। ਇਸ ਸਮੂਹਿਕ ਕਤਲੇਆਮ ਨੇ ਕੈਨੇਡਾ ਦੇ ਵਿੱਚ ਇਤਿਹਾਸ ਰਚ ਦਿੱਤਾ ਕਿ ਇਹ ਪਹਿਲੀ ਵਾਰੀ ਹੋਇਆ ਕਿ ਕੈਨੇਡਾ ਦੇ ਕਿਸੇ ਸਕੂਲ ਦੇ ਵਿੱਚ ਅਜਿਹੀ ਗੋਲੀਬਾਰੀ ਹੋਈ ਹੈ। ਸੋ ਪੁਲਿਸ ਨੇ ਕਥਿਤ ਹਮਲਾਵਰ ਦੀ ਪਛਾਣ ਜੈਸੀ ਵੈਨ ਰੂਟਸਲਾਰ ਵਜੋਂ ਕੀਤੀ ਹੈ, ਜਿਹਦੀ ਉਮਰ 18 ਸਾਲ ਦੱਸੀ ਗਈ ਹੈ ਤੇ ਇਹ ਉੱਥੇ ਦਾ ਹੀ ਜੰਮਪਲ ਨੌਜਵਾਨ ਦੱਸਿਆ ਜਾ ਰਿਹਾ। RCMP ਨੇ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਹੈ ਪਹਿਲਾਂ 10 ਦੱਸੀ ਸੀਗੀ, ਪਰ ਹੁਣ ਉਹਨਾਂ ਨੇ ਕਿਹਾ ਕਿ ਕੁੱਲ 9 ਜਾਣੇ ਮਰੇ ਨੇ। 10ਵੀਂ ਔਰਤ ਜਿਹਦੇ ਬਾਰੇ ਸਮਝਿਆ ਜਾ ਰਿਹਾ ਸੀਗਾ ਕਿ ਉਹ ਸ਼ਾਇਦ ਮਰ ਗਈ ਆ, ਪਰ ਉਹ ਬਚ ਗਈ ਆ। ਸੋ ਜਿਹੜੇ ਹੁਣ ਲੋਕ ਮਰੇ ਨੇ ਉਹਨਾਂ ਦੇ ਵਿੱਚ ਇੱਕ ਤਾਂ ਕਥਿਤ ਹਮਲਾਵਰ ਹੀ ਆ, ਜਿਹਨੇ ਖੁਦ ਨੂੰ ਗੋਲੀ ਮਾਰ ਲਈ ਬਾਅਦ ਦੇ ਵਿੱਚ, ਜੈਸੀ, ਤੇ ਉਸ ਤੋਂ ਇਲਾਵਾ ਇੱਕ ਔਰਤ ਅਧਿਆਪਕ ਆ ਜਿਹਦੀ ਉਮਰ 39 ਸਾਲ ਦੱਸੀ ਗਈ ਆ, ਤਿੰਨ ਵਿਦਿਆਰਥਣਾਂ ਨੇ ਜਿਨ੍ਹਾਂ ਦੀ ਉਮਰ ਸਿਰਫ ਤੇ ਸਿਰਫ 12 ਸਾਲ ਦੱਸੀ ਗਈ ਆ, ਦੋ ਵਿਦਿਆਰਥੀ ਨੇ, ਇੱਕ 12 ਸਾਲ ਦਾ ਤੇ ਇੱਕ 13 ਸਾਲ ਦਾ। ਇਸ ਤੋਂ ਇਲਾਵਾ ਕਥਿਤ ਹਮਲਾਵਰ ਦੀ ਮਾਂ, ਉਹਦੀ ਉਮਰ ਵੀ 39 ਸਾਲ ਦੱਸੀ ਗਈ ਹੈ ਅਤੇ ਇੱਕ ਮਤਰੇਆ ਭਰਾ ਜਿਹਦੀ ਕਿ ਉਮਰ 11 ਸਾਲ ਦੱਸੀ ਗਈ ਹੈ। ਸੋ ਇਹ ਇੱਕ ਜਿਹੜਾ ਸਮੂਹਿਕ ਕਤਲੇਆਮ ਹੋਇਆ, ਉਹਦੇ ਵਿੱਚ ਜਿਹੜਾ ਕਥਿਤ ਦੋਸ਼ੀ ਆ, ਇਹਦੇ ਬਾਰੇ ਦੱਸਿਆ ਗਿਆ ਕਿ ਉਹ ਮੁੰਡੇ ਤੋਂ ਕੁੜੀ ਬਣਿਆ ਹੋਇਆ ਸੀਗਾ, ਟਰਾਂਸਜੈਂਡਰ ਸੀਗਾ। 2023 ਤੱਕ ਉਹ ਮੁੰਡੇ ਵਜੋਂ ਵੀ ਵਿਚਰਿਆ, ਪਰ 2023 ਤੋਂ ਬਾਅਦ ਉਹ ਕੁੜੀਆਂ ਵਾਲੇ ਕੱਪੜੇ ਪਾਉਣ ਲੱਗ ਪਿਆ, ਉਹੋ ਜਿਹੀਆਂ ਦਵਾਈਆਂ ਖਾਣ ਲੱਗ ਪਿਆ ਤੇ ਖੁਦ ਨੂੰ ਉਹਨੇ ਇੱਕ ਲੜਕੀ ਜਿਹੜਾ ਉਹ ਐਲਾਨਿਆ ਹੋਇਆ ਸੀਗਾ ਤੇ ਲੜਕੀਆਂ ਵਾਂਗ ਹੀ ਬਣ ਕੇ ਰਹਿੰਦਾ ਸੀਗਾ। ਸੋ ਵਾਰਦਾਤ ਮਗਰੋਂ ਉਹਨੇ ਆਪਣੀ ਜਾਨ ਜਿਹੜੀ ਆ ਉਹ ਵੀ ਲੈ ਲਈ ਆ। ਸੋ ਵਾਰਦਾਤ ਦੇ ਵਿੱਚ ਵਰਤੀ ਗਈ ਇੱਕ ਲੰਮੀ ਨਾਲੀ ਵਾਲੀ ਬੰਦੂਕ ਅਤੇ ਇੱਕ ਮੋਡੀਫਾਈਡ ਸ਼ਾਟਗਨ ਬਰਾਮਦ ਹੋਈ ਆ। RCMP ਨੇ ਇਹ ਵੀ ਦੱਸਿਆ ਕਿ ਉਹ ਬਹੁਤ ਵਾਰੀ ਪਹਿਲਾਂ ਵੀ ਇਸ ਨੌਜਵਾਨ ਦੇ ਘਰ ਜਾ ਚੁੱਕੇ ਆ, ਜਿਹੜਾ ਕਿ ਆਪਣੇ ਆਪ ਨੂੰ ਲੜਕੀ ਐਲਾਨਦਾ ਸੀਗਾ, ਕਿਉਂਕਿ ਉਹ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਰਹਿੰਦਾ ਸੀਗਾ। ਉਹਦੇ ਘਰਦਿਆਂ ਵੱਲੋਂ ਕਈ ਵਾਰ ਸ਼ਿਕਾਇਤਾਂ ਆਈਆਂ ਸੀ ਤੇ ਪੁਲਿਸ ਦਾ ਉਹਨਾਂ ਦੇ ਘਰ ਆਉਣਾ ਜਾਣਾ ਜਿਹੜਾ ਉਹ ਬਣਿਆ ਰਹਿੰਦਾ ਸੀਗਾ। ਸੋ ਇੱਥੇ ਸਵਾਲ ਜਿਹੜਾ ਮੁੱਖ ਤੌਰ ਦੇ ਉੱਤੇ ਇਹ ਚੁੱਕਿਆ ਜਾ ਰਿਹਾ ਕਿ ਜੇਕਰ ਹਾਲਾਤ ਇਹੋ ਜਿਹੇ ਸੀ, RCMP ਅਜਿਹੇ ਸ਼ਖਸ ਤੋਂ ਵਾਕਫ ਸੀਗੀ, ਤਾਂ ਫਿਰ ਉਹਦੀ ਹਥਿਆਰਾਂ ਤੱਕ ਪਹੁੰਚ ਜਿਹੜੀ ਆ ਉਹ ਕਿਉਂ ਨਹੀਂ ਰੋਕੀ ਗਈ ਤੇ ਅਦਰਵਾਈਜ਼ ਇਹ ਸਮੂਹਿਕ ਕਤਲੇਆਮ ਸ਼ਾਇਦ ਰੁਕ ਜਾਂਦਾ। ਸੋ ਕੈਨੇਡਾ ਦੇ ਇਤਿਹਾਸ ਦੇ ਵਿੱਚ ਕੁਝ ਵਾਕਿਆ ਪਹਿਲਾਂ ਸਮੂਹਿਕ ਕਤਲੇਆਮ ਦੇ ਹੋਏ ਆ। 1989 ਦੇ ਵਿੱਚ ਜਿਹੜਾ ਇੱਕ ਮੈਸੇਕਰ ਹੋਇਆ ਸੀਗਾ ਯੂਨੀਵਰਸਿਟੀ ਦੇ ਵਿੱਚ, ਪੋਲੀਟੈਕਨਿਕ ਦੇ ਵਿੱਚ। ਉਸ ਤੋਂ ਬਾਅਦ 2020 ਦੇ ਵਿੱਚ ਇੱਕ ਨੋਵਾ ਸਕੋਸ਼ੀਆ ਦੇ ਵਿੱਚ ਇਹੋ ਜਿਹੀ ਹੀ ਵਾਰਦਾਤ ਹੋਈ ਸੀ, ਪਰ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਸਕੂਲ ਦੇ ਵਿੱਚ ਅਜਿਹਾ ਕਤਲੇਆਮ ਹੋਇਆ ਹੋਵੇ ਤੇ 12-12, 13 ਸਾਲਾਂ ਦੇ ਵਿਦਿਆਰਥੀ ਜਿਹੜੇ ਆ, ਵਿਦਿਆਰਥਣਾਂ, ਉਹ ਨਿਸ਼ਾਨਾ ਬਣਾਏ ਗਏ ਹੋਣ। ਜਿਹੜੇ ਸਥਾਨਕ ਲੋਕ ਨੇ ਉਹ ਦੱਸ ਰਹੇ, ਕਿਉਂਕਿ ਉੱਥੇ ਕੁੱਲ ਆਬਾਦੀ ਤਕਰੀਬਨ 2400 ਦੇ ਕਰੀਬ, ਉਹਦੇ ਵਿੱਚ ਪੰਜਾਬੀ ਪਰਿਵਾਰ ਵੀ ਕੁਝ ਰਹਿੰਦੇ ਆ। ਸੋ ਉਹਨਾਂ ਨੇ ਦੱਸਿਆ ਕਿ ਪਹਿਲਾਂ ਸ਼ੁਰੂਆਤ ਜਿਹੜੀ ਆ ਘਰੋਂ ਕੀਤੀ ਗਈ ਆ। ਆਪਣੀ 39 ਸਾਲਾਂ ਦੀ ਮਾਂ, 11 ਸਾਲਾਂ ਦਾ ਮਤਰੇਆ ਭਰਾ ਜਿਹੜਾ ਉਹ ਮਾਰੇ ਗਏ ਆ। ਉਸ ਤੋਂ ਬਾਅਦ ਵਿੱਚ ਸਕੂਲ ਜਾ ਕੇ ਗੋਲੀਆਂ ਚਲਾਈਆਂ। ਲਾਇਬ੍ਰੇਰੀ ਦੇ ਵਿੱਚ ਪੜ੍ਹ ਰਹੇ ਬੱਚੇ, ਪੌੜੀਆਂ ਦੇ ਵਿੱਚ ਖੇਡ ਰਹੇ ਬੱਚੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। 25 ਦੇ ਕਰੀਬ ਲੋਕ ਜ਼ਖਮੀ ਵੀ ਹੋਏ ਆ, ਜਿਨ੍ਹਾਂ ਵਿੱਚੋਂ ਕੁਝ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਆ। ਇੱਕ 12 ਸਾਲਾਂ ਦੀ ਬੱਚੀ ਆ, ਉਹਨੂੰ ਏਅਰਲਿਫਟ ਕਰਕੇ ਵੈਨਕੂਵਰ ਲਿਆਂਦਾ ਗਿਆ। ਗੋਲੀਆਂ ਉਹਦੇ ਨੱਕ ਦੇ ਵਿੱਚ ਤੇ ਧੌਣ ਦੇ ਵਿੱਚ, ਸਿਰ ਦੇ ਵਿੱਚ ਲੱਗੀਆਂ ਹੋਈਆਂ। ਰਾਤ ਉਹਦੀ ਹਾਲਤ ਕਾਫੀ ਗੰਭੀਰ ਸੀ, ਹੁਣ ਦੱਸਿਆ ਜਾ ਰਿਹਾ ਕਿ ਉਹਦੀ ਸਿਹਤ ਵਿੱਚ ਹੌਲੀ ਹੌਲੀ ਸੁਧਾਰ ਹੋ ਰਿਹਾ। ਇਸੇ ਤਰੀਕੇ ਇੱਕ ਹੋਰ ਜਣੇ ਨੂੰ ਵੀ ਏਅਰਲਿਫਟ ਕਰਕੇ ਲਿਆਂਦਾ ਗਿਆ। ਸੋ ਕੁੱਲ ਮਿਲਾ ਕੇ ਜਿਹੜਾ ਇਹ ਸਮੂਹਿਕ ਕਤਲੇਆਮ ਹੈ, ਇਹਨੇ ਆਮ ਲੋਕਾਂ ਨੂੰ ਬੇਹੱਦ ਪਰੇਸ਼ਾਨ ਕੀਤਾ ਹੋਇਆ। ਸਰਕਾਰੀ ਤੌਰ ਦੇ ਉੱਤੇ ਚਾਹੇ ਸਾਡੇ ਮੁੱਖ ਮੰਤਰੀ ਨੇ, ਪ੍ਰਧਾਨ ਮੰਤਰੀ ਨੇ ਦੁੱਖ ਮਨਾਇਆ, ਦੁਨੀਆ ਭਰ ਦੇ ਵਿੱਚੋਂ ਵੱਡੇ ਵੱਡੇ ਆਗੂ ਇਹਦਾ ਦੁੱਖ ਮਨਾ ਰਹੇ ਆ। ਜਿਹੜੇ ਝੰਡੇ ਨੇ ਜੀ ਉਹ ਸਰਕਾਰੀ ਇਮਾਰਤਾਂ ਦੇ ਉੱਤੇ ਅੱਧੇ ਝੁਕਾ ਦਿੱਤੇ ਗਏ ਆ ਤੇ ਸਰਕਾਰ ਅਤੇ ਪੁਲਿਸ ਬਹੁਤ ਬੋਚ-ਬੋਚ ਕੇ ਜਾਣਕਾਰੀ ਬਾਹਰ ਕੱਢ ਰਹੀ ਹੈ, ਕਿਉਂਕਿ ਮਸਲਾ ਬੜਾ ਨਾਜ਼ੁਕ ਹੈ। ਇਹ ਇਹੋ ਜਿਹਾ ਮੁੱਦਾ ਜਿਹਦੇ ਉੱਤੇ ਸਿਆਸਤ ਬਹੁਤ ਹੋ ਰਹੀ ਹੈ। LGBTQ, transgender, ਲਿੰਗ ਬਦਲਾਉਣ ਵਾਲੇ, ਇਹਨਾਂ ਬਾਰੇ ਇੱਕ ਫਿਰਕਾ ਜਿਹੜਾ ਉਹ ਇਹ ਕਹਿੰਦਾ ਵੀ ਇਹ ਕਾਰਵਾਈਆਂ ਗਲਤ ਨੇ, ਜਿਹੜੀਆਂ ਇਹ ਲਿੰਗ ਤਬਦੀਲੀ ਕਰਾਉਂਦੇ ਆ, ਦਵਾਈਆਂ ਲੈਂਦੇ ਆ, ਹਾਰਮੋਨ ਚੇਂਜ ਕਰਦੇ, ਇਹਦੇ ਨਾਲ ਸਿਹਤ ਵਿੱਚ ਵਿਗਾੜ ਪੈਦਾ ਹੁੰਦੇ ਆ। ਜਿੰਨੇ ਵੀ ਸਮੂਹਿਕ ਕਤਲੇਆਮ ਹੁਣ ਤੱਕ ਪਿੱਛੇ ਹੋਏ ਆ, ਉਹਨਾਂ ਦੇ ਵਿੱਚ ਬਹੁਤਿਆਂ ਦੇ ਵਿੱਚ ਇਹ ਲੋਕ ਦੇਖੇ ਗਏ ਆ। ਪਰ ਜਿਹੜੇ ਉਹਨਾਂ ਦੇ ਹੱਕ ਦੇ ਲੋਕ ਨੇ ਉਹ ਕਹਿੰਦੇ ਵੀ ਇਹ ਬਿਲਕੁਲ ਪ੍ਰਚਾਰ ਗਲਤ ਆ, ਅਸੀਂ ਪਹਿਲਾਂ ਹੀ ਬਹੁਤ ਘੱਟ ਗਿਣਤੀ ਦੇ ਵਿੱਚ ਆ, ਸਾਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਸੋ ਇਸ ਮਸਲੇ ਨੇ ਵੀ ਇੱਕ ਵਾਰੀ ਫਿਰ ਸੋਸ਼ਲ ਮੀਡੀਆ ਤੇ ਰਵਾਇਤੀ ਮੀਡੀਆ ਵਿੱਚ, ਸਿਆਸਤ ਦੇ ਵਿੱਚ ਚਰਚਾਵਾਂ ਛੇੜ ਦਿੱਤੀਆਂ ਆ ਵੀ ਇਹ ਗੱਲਾਂ ਸਹੀ ਹੋ ਰਹੀਆਂ ਜਾਂ ਨਹੀਂ। ਬਾਕੀ ਸੋਸ਼ਲ ਮੀਡੀਆ ਦੇ ਉੱਤੇ ਕਥਿਤ ਹਮਲਾਵਰ ਦੀਆਂ ਬਹੁਤ ਸਾਰੀਆਂ ਤਸਵੀਰਾਂ ਘੁੰਮ ਰਹੀਆਂ। ਪੁਲਿਸ ਨੇ ਹਜੇ ਤੱਕ ਕਿਸੇ ਵੀ ਤਸਵੀਰ ਦੇ ਸਹੀ ਹੋਣ ਦੀ ਪੁਸ਼ਟੀ ਨਹੀਂ ਕੀਤੀ, ਇਸ ਕਰਕੇ ਅਸੀਂ ਕੋਈ ਵੀ ਤਸਵੀਰ ਦਿਖਾਉਣ ਤੋਂ ਗੁਰੇਜ਼ ਕਰ ਰਹੇ ਹਾਂ। ਪਰ ਇਹ ਜਿਹੜਾ ਚਰਚਾ ਇੱਕ ਵੇਲੇ ਛਿੜੀ ਹੋਈ ਆ ਕਿ ਸਕੂਲ ਦੇ ਵਿੱਚ ਪਹਿਲੀ ਵਾਰੀ ਅਜਿਹਾ ਹੋਇਆ ਆ ਤੇ ਇਹਨੂੰ ਰੋਕਣ ਦੇ ਵਾਸਤੇ ਅਗਾਂਹ ਸਰਕਾਰ ਵੱਲੋਂ ਕੁਝ ਸਖਤ ਕਦਮ ਚੁੱਕਣੇ ਚਾਹੀਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਕਿਊਬੈਕ ਦੀ। ਕੈਨੇਡਾ ਦਾ ਇਹ ਸੂਬਾ ਆ, ਫਰਾਂਸੀਸੀ ਬੋਲੀ ਵਾਲੇ ਲੋਕ ਉੱਥੇ ਵੱਸਦੇ ਆ। ਉੱਥੋਂ ਦੇ ਇੱਕ ਛੋਟੇ ਜਿਹੇ ਕਸਬੇ ਜਿਸ ਦੀ ਆਬਾਦੀ ਤਕਰੀਬਨ 1200 ਲੋਕਾਂ ਦੀ ਦੱਸੀ ਜਾ ਰਹੀ ਹੈ ਤੇ ਇਹਦਾ ਕਿਟੀਗਨਜ਼ੀਬੀ ਨਾਂ ਹੈਗਾ। ਉੱਥੇ ਇੱਕ ਪਿਓ ਨੇ ਆਪਣੇ ਦੋ ਬੱਚੇ ਜਿਹੜੇ ਆ ਮਾਰ ਦਿੱਤੇ ਤੇ ਉਸ ਤੋਂ ਬਾਅਦ ਆਪ ਵੀ ਗੋਲੀ ਮਾਰ ਲਈ ਆ।
ਇਹ ਦੱਸਿਆ ਗਿਆ ਕਿ 41 ਸਾਲਾਂ ਦਾ ਪਿਓ ਜਿਹੜਾ, ਉਹਨੇ ਆਪਣੇ ਦੋ ਬੱਚੇ 10 ਸਾਲ ਅਤੇ 12 ਸਾਲ ਦੇ ਤੇ ਗੋਲੀ ਮਾਰੀ ਤੇ ਉਸ ਤੋਂ ਬਾਅਦ ਆਪ ਵੀ ਖੁਦਕੁਸ਼ੀ ਜਿਹੜੀ ਆ ਕਰ ਲਈ ਆ। ਇਹ ਫਸਟ ਨੇਸ਼ਨਸ ਦਾ ਮਾਮਲਾ ਹੈ, ਮੂਲ ਨਿਵਾਸੀ ਪਰਿਵਾਰ ਦੀ ਗੱਲ ਆ ਤੇ ਜਿਹੜੀ ਪੁਲਿਸ ਆ ਉਹ ਕਹਿੰਦੀ ਵੀ ਹਜੇ ਅਸੀਂ ਇਸ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਦੇ ਸਕਦੇ ਵੀ ਅਸਲੀ ਮਾਮਲਾ ਕੀ ਹੈ, ਪਰ ਜਿਹੜੀ ਚੀਫ ਨੇ ਉਸ ਕਮਿਊਨਿਟੀ ਦੇ, ਉਹਨਾਂ ਨੇ ਉਸ ਵਿਅਕਤੀ ਦੀ ਪਛਾਣ ਰੈਂਡੀ ਟੋਲੀ ਵਜੋਂ ਕੀਤੀ ਆ ਤੇ ਇਹ ਕਿਹਾ ਕਿ ਮਾਨਸਿਕ ਤੌਰ ਦੇ ਉੱਤੇ ਇਹ ਵੀ ਪਰੇਸ਼ਾਨ ਸੀਗਾ ਤੇ ਇਸ ਵੱਲੋਂ ਆਪਣੇ ਬੱਚੇ ਮਾਰ ਕੇ ਖੁਦਕੁਸ਼ੀ ਕਰਨ ਦੀ ਘਟਨਾ ਨੇ ਪੂਰੇ ਕਸਬੇ ਦੇ ਵਿੱਚ ਹੀ ਇੱਕ ਸ਼ੋਕ ਦੀ ਲਹਿਰ ਜਿਹੜੀ ਹੈ ਵਗਾ ਦਿੱਤੀ ਆ। ਫਸਟ ਨੇਸ਼ਨਸ ਜਿਹੜੀ ਆ, ਉਹਨਾਂ ਵੱਲੋਂ ਇਸ ਪਰਿਵਾਰ ਨੂੰ, ਇਸ ਕਮਿਊਨਿਟੀ ਨੂੰ ਆਫਰ ਜਿਹੜੀ ਕੀਤੀ ਗਈ ਆ ਕਿ ਅਸੀਂ ਸਪੋਰਟ ਦੇਣ ਲਈ ਤਿਆਰ ਹਾਂ ਤਾਂ ਕਿ ਇਹਦਾ ਕੋਈ ਹੋਰ ਮਾਨਸਿਕ ਦਬਾਅ ਨਾ ਬਣੇ। ਗੱਲ ਕਰਾਂਗੇ ਕੈਨੇਡਾ ਦੇ ਵਿੱਚ ਡਾਕਟਰਾਂ ਦੀ ਘਾਟ ਦੀ। ਕੈਨੇਡਾ ਦੇ ਜਿਹੜੇ ਫੈਮਿਲੀ ਡਾਕਟਰਸ ਨੇ, ਉਹਨਾਂ ਦੀ ਬਹੁਤ ਵੱਡੀ ਘਾਟ ਚੱਲ ਰਹੀ ਹੈ। ਇਹਦੇ ਬਾਰੇ ਬਹੁਤ ਸਾਰੀਆਂ ਖਬਰਾਂ ਪਹਿਲਾਂ ਵੀ ਆਉਂਦੀਆਂ ਰਹੀਆਂ ਕਿ ਜਿੰਨੇ ਡਾਕਟਰ ਚਾਹੀਦੇ ਨੇ ਉਨੇ ਹੈ ਨਹੀਂ ਗੇ, ਲੋਕ ਵੱਧ ਸੱਦ ਲਏ ਆ, ਉਹਨਾਂ ਨੂੰ ਦੇਖਣ ਵਾਸਤੇ ਡਾਕਟਰ ਹੈ ਨਹੀਂ। ਹਸਪਤਾਲਾਂ ਦੇ ਵਿੱਚ ਬੈੱਡਸ ਹੈਗੇ ਆ ਪਰ ਡਾਕਟਰ ਹੈ ਨਹੀਂ, ਇਸ ਕਰਕੇ ਉਡੀਕ ਦੀਆਂ ਲਾਈਨਾਂ ਬਹੁਤ ਲੰਮੀਆਂ ਲੱਗ ਰਹੀਆਂ ਆ। ਇਹ ਵੀ ਕਿਹਾ ਗਿਆ ਕਿ ਡਾਕਟਰ ਤਾਂ ਬਹੁਤ ਆ ਪਰ ਡਾਕਟਰਾਂ ਕੋਲੋਂ ਕਲੈਰੀਕਲ ਕੰਮ ਬਹੁਤ ਕਰਾਇਆ ਜਾਂਦਾ, ਫਾਈਲਾਂ ਬਣਵਾਈਆਂ ਜਾਂਦੀਆਂ, ਜਿਹੜਾ ਕੰਮ ਕਿ ਇੱਕ ਸਹਾਇਕ ਕਰ ਸਕਦਾ ਆ ਉਹ ਕੰਮ ਡਾਕਟਰਾਂ ਨੂੰ ਖੁਦ ਕਰਨਾ ਪੈਂਦਾ ਤੇ ਇਹਦੇ ਨਾਲ ਜਿਹੜਾ ਆ ਉਹ ਸ਼ਾਰਟੇਜ ਆ ਰਹੀ ਆ, ਘਾਟ ਪੈ ਰਹੀ ਆ। ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਡਾਕਟਰਾਂ ਦਾ ਬਹੁਤਾ ਕੰਮ AI ਨੇ ਕਰ ਦਿਆ ਕਰਨਾ, ਕਈ ਸਰਜਰੀਜ਼ ਜਿਹੜੀਆਂ ਉਹ ਵੀ AI ਨੇ ਕਰਿਆ ਕਰਨੀਆਂ ਬਹੁਤ ਵਧੀਆ। ਅੱਜ ਐਲਨ ਮਸਕ ਨੇ ਕਿਹਾ ਕਿ ਅਗਲੇ 3-4 ਸਾਲ ਦੇ ਵਿੱਚ ਸਪੈਸ਼ਲਿਸਟ ਦੀ ਲੋੜ ਹੀ ਨਹੀਂ ਪੈਣੀ, ਅਸੀਂ ਸਰਜਰੀ ਇੰਨੀ ਵਧੀਆ ਤਰੀਕੇ ਨਾਲ ਕਰ ਦਿਆ ਕਰਨੀ ਆ ਕਿ ਸਪੈਸ਼ਲਿਸਟ ਵੀ ਹੈਰਾਨ ਹੋ ਜਾਣਗੇ। ਸੋ ਗਾਂਹ ਚੱਲ ਕੇ ਤਾਂ ਸ਼ਾਇਦ ਇਹ ਘਾਟ ਪੂਰੀ ਹੋ ਜਾਵੇ, ਪਰ ਹਾਲ ਦੀ ਘੜੀ ਇਹ ਘਾਟ ਬਹੁਤ ਵੱਡੇ ਪੱਧਰ ਤੇ ਆ। ਹੁਣ ਇੱਕ ਰਿਪੋਰਟ ਵਿੱਚ, ਇੱਕ ਜਰਨਲ ਦੇ ਵਿੱਚ ਖੁਲਾਸਾ ਇਹ ਕੀਤਾ ਗਿਆ ਕਿ ਇਹ ਜਿਹੜੀ ਘਾਟ ਆ ਉਹ ਖੁਦ ਬਖੁਦ ਨਹੀਂ ਆਈ, ਇੱਕ ਬਕਾਇਦਾ ਸਰਕਾਰੀ ਨੀਤੀ ਦੇ ਨਾਲ ਆਈ ਆ। ਉਹ ਕਹਿੰਦੇ ਵੀ ਕੈਨੇਡਾ ਦੇ ਵਿੱਚ ਮੈਡੀਕਲ ਫ੍ਰੀ ਆ, ਇਲਾਜ ਫ੍ਰੀ ਆ, ਇਹਦੇ ਕਰਕੇ ਸਰਕਾਰਾਂ ਤੇ ਖਰਚਾ ਬਹੁਤ ਪੈ ਰਿਹਾ ਸੀਗਾ। ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਉਸ ਖਰਚੇ ਨੂੰ ਰੋਕਣ ਦੇ ਵਾਸਤੇ ਜਾਣ ਬੁੱਝ ਕੇ ਡਾਕਟਰੀ ਸੀਟਾਂ ਘਟਾਈਆਂ ਗਈਆਂ, ਬਾਹਰਲੇ ਮੁਲਕਾਂ ਤੋਂ ਆਉਣ ਵਾਲੇ ਡਾਕਟਰਾਂ ਨੂੰ ਇੱਥੇ ਕੰਮ ਨਹੀਂ ਕਰਨ ਦਿੱਤਾ ਗਿਆ ਤਾਂ ਕਿ ਮੈਡੀਕਲ ਦੇ ਉੱਤੇ ਖਰਚਾ ਜਿਹੜਾ ਆ ਉਹ ਪੂਰਾ ਨਾ ਪਵੇ। ਸੋ ਇਹਦੇ ਵਿੱਚ ਇਹ ਕਿਹਾ ਗਿਆ ਕਿ ਆਪਣੇ ਪੈਸੇ ਬਚਾਉਣ ਵਾਸਤੇ ਸਰਕਾਰਾਂ ਨੇ ਜਾਣ ਬੁੱਝ ਕੇ ਡਾਕਟਰ ਘਟਾਏ ਆ ਤਾਂ ਕਿ ਉਡੀਕਾਂ ਲੱਗਦੀਆਂ ਲੱਗੀ ਜਾਣ, ਲਾਈਨਾਂ ਲੱਗਦੀਆਂ ਲੱਗੀ ਜਾਣ, ਪਰ ਜਿਹੜੇ ਆ ਉਹਨਾਂ ਦਾ ਖਰਚਾ ਨਾ ਵਧੇ। ਸੋ ਇਹ ਦੋਸ਼ ਲਾਏ ਗਏ ਆ। ਕਹਿੰਦੇ 1990 ਦੇ ਸ਼ੁਰੂਆਤੀ ਦਹਾਕੇ ਦੇ ਵਿੱਚ ਹੀ ਸਰਕਾਰਾਂ ਨੂੰ ਇਹ ਯਕੀਨ ਹੋ ਗਿਆ ਸੀ, ਸੂਬਿਆਂ ਦੀਆਂ ਨੂੰ, ਕਿ ਮੈਡੀਕਲ ਖਰਚੇ ਕਾਬੂ ਕਰਨ ਦਾ ਇੱਕੋ ਇੱਕ ਤਰੀਕਾ ਆ ਕਿ ਡਾਕਟਰਾਂ ਦੀ ਗਿਣਤੀ ਘਟਾਈ ਜਾਵੇ, ਆਪੇ ਸਾਰਾ ਕੁਝ ਸਹੀ ਹੋ ਜਾਊਗਾ। ਉਹ ਕਹਿੰਦੇ ਵੀ ਇਹ ਨੀਤੀ ਬਣਾਉਣ ਦੇ ਵਿੱਚ ਜਿਹੜੇ ਹੈਲਥ ਕੇਅਰ ਅਕੈਡਮਿਕਸ ਨੇ, ਯੂਨੀਵਰਸਿਟੀਆਂ ਦੇ ਵਿੱਚ ਵਿਦਵਾਨ ਨੇ, ਉਹਨਾਂ ਨੇ ਇਹ ਨੀਤੀ ਘੜ ਕੇ ਦਿੱਤੀ ਆ ਤੇ ਇਸ ਦੇ ਤਹਿਤ ਹੀ ਫਿਰ ਡਾਕਟਰਾਂ ਦੀ ਘਾਟ ਪੈਦਾ ਹੋਈ ਹੈ, ਕਿਉਂਕਿ ਸੂਬਿਆਂ ਨੇ ਫੰਡਿੰਗ ਰੋਕ ਦਿੱਤੀ, ਮੈਡੀਕਲ ਸਕੂਲਾਂ ਦੇ ਵਿੱਚ ਦਾਖਲੇ ਘਟਾ ਦਿੱਤੇ, ਰੈਜ਼ੀਡੈਂਸੀ ਦੀਆਂ ਸੀਟਾਂ ਜਿਹੜੀਆਂ ਉਹਨਾਂ ਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ। ਇਹ ਸਾਰੇ ਦਾ ਸਿੱਟਾ ਇਹ ਨਿਕਲਿਆ ਕਿ ਕੈਨੇਡਾ ਦੇ ਵਿੱਚ ਫੈਮਿਲੀ ਡਾਕਟਰ ਦੀ ਘਾਟ ਦੇ ਨਾਲ ਅੱਜ ਜੂਝ ਰਹੇ ਹਾਂ। ਹੁਣ ਗਾਹਾਂ ਇਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ AI ਆ ਜਾਣੀ ਹੈ ਤੇ ਸੀਟਾਂ ਵਧਾਉਣ ਵੱਲ ਨੂੰ ਵੀ ਗੱਲ ਤੁਰ ਰਹੀ ਆ। ਆਉਣ ਵਾਲੇ ਸਮਿਆਂ ਦੇ ਵਿੱਚ ਇਹ ਸਮੱਸਿਆ ਜਿਹੜੀ ਹੈ ਤੋਂ ਨਿਜਾਤ ਮਿਲ ਸਕਦੀ ਹੈ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਕਿਊਬਾ ਦੀ। ਕਿਊਬਾ ਅਮਰੀਕਾ ਦੇ ਥੱਲੇ ਪੈਂਦਾ ਇੱਕ ਮੁਲਕ ਆ। ਇੱਥੇ ਜਿਹੜੇ ਆ ਅਮਰੀਕਾ ਵਿਰੋਧੀ ਸ਼ਾਸਕ ਰਹੇ ਆ, ਫੀਡਲ ਕਾਸਟਰੋ ਦਾ ਨਾਂ ਤੁਸੀਂ ਸੁਣਿਆ ਹੀ ਹੋਣਾ ਆ। ਤੇ ਅਮਰੀਕਾ ਦੀ ਕਦੀ ਵੀ ਕਿਊਬਾ ਦੇ ਨਾਲ ਬਣੀ ਨਹੀਂ ਹੈਗੀ। ਵੈਨਜ਼ੂਏਲਾ ਦੇ ਉੱਤੇ ਕਬਜ਼ੇ ਤੋਂ ਬਾਅਦ, ਇੱਕ ਤਰੀਕੇ ਦੇ ਨਾਲ ਆਪਣੀ ਸਰਕਾਰ ਬਣਾਉਣ ਤੋਂ ਬਾਅਦ ਅਮਰੀਕਾ ਨੇ ਕਿਊਬਾ ਦੇ ਨਾਮ ਦੇ ਜਿਹੜੇ ਆ ਕੱਸ ਦਿੱਤੇ ਆ। ਅਮਰੀਕਾ ਦੀ ਸੋਚ ਆ ਕਿ ਕਿਊਬਾ ਦੇ ਵਿੱਚ ਅਮਰੀਕਾ ਪੱਖੀ ਸਰਕਾਰ ਜਿਹੜੀ ਆ ਹੋਣੀ ਚਾਹੀਦੀ ਆ। ਅਮਰੀਕਾ ਦੇ ਬਿਲਕੁਲ ਥੱਲੇ ਫਲੋਰੀਡਾ ਦੇ ਨਾਲ ਹੀ ਕਿਊਬਾ ਇੱਕ ਆਈਲੈਂਡ ਪੈ ਜਾਂਦਾ, ਖੱਬੇ ਹੱਥ ਮੈਕਸੀਕੋ ਇਹਦੇ ਹੈਗਾ। ਤੇ ਹੁਣ ਕਿਊਬਾ ਦੇ ਵਿੱਚ ਤੇਲ ਸੰਕਟ ਪੈਦਾ ਹੋ ਗਿਆ, ਉਹਦੇ ਨਾਲ ਐਨਰਜੀ ਸੰਕਟ ਬਣ ਗਿਆ ਆ, ਲੋਕ ਤਰਾਹ ਤਰਾਹ ਕਰ ਰਹੇ ਆ। ਵੈਨਜ਼ੂਏਲਾ ਦੇ ਉੱਤੇ ਕਬਜ਼ਾ ਹੋਣ ਤੋਂ ਬਾਅਦ ਅਮਰੀਕਾ ਨੇ ਪਾਬੰਦੀਆਂ ਵਧਾ ਦਿੱਤੀਆਂ ਕਿ ਵੈਨਜ਼ੂਏਲਾ ਦਾ ਤੇਲ ਕਿਊਬਾ 'ਚ ਨਹੀਂ ਜਾ ਸਕਦਾ। ਸੋ ਉਹਦੇ ਨਾਲ ਕੀ ਹੋਇਆ ਕਿ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਕਈ ਬਿਜਲੀ ਘਰ ਜਿਹੜੇ ਆ ਬੰਦ ਹੋਏ ਆ ਤੇ ਕਈ ਹੋਰ ਐਨਰਜੀ ਸੈਕਟਰ ਜਿਹੜੇ ਆ ਬੰਦ ਹੋਏ ਆ, ਲੋਕਾਂ ਨੂੰ ਬਿਜਲੀ ਨਹੀਂ ਮਿਲ ਰਹੀ। ਇੱਥੋਂ ਤੱਕ ਕਿ ਜਿਹੜੇ ਜਹਾਜ਼ ਕਿਊਬਾ ਜਾਂਦੇ ਸੀ, ਕਿਊਬਾ ਆਈਲੈਂਡ ਆ, ਸੋਹਣਾ ਬਹੁਤ ਆ, ਪੂਰੀ ਦੁਨੀਆ ਦੇ ਵਿੱਚੋਂ ਲੋਕ ਉੱਥੇ ਘੁੰਮਣ ਫਿਰਨ ਜਾਂਦੇ ਆ, ਖਾਸ ਕਰਕੇ ਕੈਨੇਡਾ, ਅਮਰੀਕਾ ਤੋਂ। ਪਰ ਹੁਣ ਉੱਥੇ ਜਹਾਜ਼ਾਂ ਦੇ ਵਾਸਤੇ ਤੇਲ ਨਹੀਂ ਮਿਲ ਰਿਹਾ। ਇਸ ਕਰਕੇ ਕਿਊਬਾ ਦੀ ਸਰਕਾਰ ਨੇ ਇਹ ਕਿਹਾ ਕਿ ਅਸੀਂ ਇੱਥੇ ਜਹਾਜ਼ਾਂ ਦਾ ਤੇਲ ਨਹੀਂ ਭਰ ਸਕਦੇ, ਇਸ ਕਰਕੇ ਇੱਥੇ ਜਹਾਜ਼ ਨਾ ਆਉਣ। ਸੋ ਇੱਕ ਪਾਸਿਓਂ ਜਿਹੜੀ ਕਮਾਈ ਸੈਲਾਨੀਆਂ ਤੋਂ ਹੋ ਰਹੀ ਸੀਗੀ, ਉਹ ਵੀ ਲਗਭਗ ਬੰਦ ਹੋਣ ਦੀ ਗੱਲ ਹੋ ਚੱਲੀ ਹੈ। ਸੋ ਇਸ ਕਰਕੇ ਹੀ ਜਿਹੜੀਆਂ ਕੈਨੇਡਾ ਦੀਆਂ ਵੱਡੀਆਂ ਏਅਰਲਾਈਨਜ਼ ਨੇ, ਚਾਹੇ ਉਹਨਾਂ ਵਿੱਚ ਏਅਰ ਕੈਨੇਡਾ, ਵੈਸਟ ਜੈਟ ਆ, ਏਅਰ ਟ੍ਰਾਂਜ਼ਿਟ ਆ, ਉਹਨਾਂ ਨੇ ਐਲਾਨ ਕਰ ਦਿੱਤਾ ਕਿ ਉਹ ਕਿਊਬਾ ਨੂੰ ਆਪਣੀਆਂ ਸੇਵਾਵਾਂ ਬੰਦ ਕਰ ਰਹੇ ਆ, ਕਿਉਂਕਿ ਪਹਿਲਾਂ ਹੀ ਕੁਝ ਫਲਾਈਟਸ ਕੈਂਸਲ ਹੋਈਆਂ, ਉੱਥੇ ਉਹਨਾਂ ਨੂੰ ਹਵਾਈ ਜਹਾਜ਼ਾਂ ਨੂੰ ਤੇਲ ਨਹੀਂ ਮਿਲਿਆ, ਲੋਕੀ ਸਟਕ ਹੋ ਗਏ ਆ। ਹੁਣ ਜਿਹਨਾਂ ਲੋਕਾਂ ਨੇ ਪਲਾਨ ਬਣਾਏ ਹੋਏ ਆ, ਜਿਹੜੇ ਲੋਕ ਆਲਰੇਡੀ ਗਏ ਹੋਏ ਆ, ਉਹਨਾਂ ਨੂੰ ਤਾਂ ਕਿਸੇ ਤਰੀਕੇ ਫੈਸਿਲਿਟੇਟ ਕੀਤਾ ਜਾਊਗਾ, ਟਿਕਟਾਂ ਦੇ ਪੈਸੇ ਮੋੜੇ ਜਾਣਗੇ ਜਾਂ ਜਿਹੜੇ ਫਸੇ ਹੋਏ ਆ ਉਹਨਾਂ ਨੂੰ ਲੈ ਕੇ ਆਂਦਾ ਜਾਊਗਾ। ਪਰ ਜਿਹੜੇ ਕਿਊਬਾ ਦੇ ਨੇਟਿਵ ਲੋਕ ਨੇ, ਉੱਥੋਂ ਦੇ ਲੋਕ ਨੇ, ਮੂਲ ਨਿਵਾਸੀ ਨੇ ਰਹਿਣ ਵਾਲੇ, ਉਹ ਬੜੇ ਪਰੇਸ਼ਾਨ ਆ। ਉਹ ਕਹਿੰਦੇ ਵੀ ਸਾਡੀ ਬਿਜਲੀ ਜਿਹੜੀ ਆ ਕੱਟੀ ਗਈ ਆ। ਪੇਂਡੂ ਇਲਾਕਿਆਂ ਦੇ ਵਿੱਚ ਸਿਰਫ ਪੂਰੇ ਦਿਨ 'ਚ 3 ਕੁ ਘੰਟੇ ਬਿਜਲੀ ਆ ਰਹੀ ਆ, ਇੰਡਸਟਰੀ ਖੜ੍ਹ ਗਈ ਆ। ਤੇ ਉਹ ਕਹਿੰਦੇ ਵੀ ਅਮਰੀਕਾ ਸਾਡੀ ਸੰਘੀ ਨੱਪ ਰਿਹਾ ਆ ਤਾਂ ਕਿ ਅਸੀਂ ਅਮਰੀਕਾ ਦੇ ਮੂਹਰੇ ਝੁਕ ਜਾਈਏ, ਅਮਰੀਕਾ ਦੇ ਮੂਹਰੇ ਆਤਮ ਸਮਰਪਣ ਕਰ ਦਈਏ। ਹਾਲ ਦੀ ਘੜੀ ਜਿਹੜੇ ਕਿਊਬਾ ਵਾਲੇ ਆ, ਉਹਨਾਂ ਕੋਲ ਰਿਸੋਰਸਸ ਪਹਿਲਾਂ ਹੀ ਬਹੁਤੇ ਹੈ ਨਹੀਂ ਗੇ, ਗਰੀਬ ਮੁਲਕ ਆ। ਪਰ ਜਿਸ ਤਰੀਕੇ ਦੇ ਨਾਲ ਵੈਨਜ਼ੂਏਲਾ ਵੱਲੋਂ ਤੇਲ ਜਾਂ ਭੇਜੇ ਜਾਣ 'ਤੇ ਪਾਬੰਦੀ ਲਾਈ ਗਈ ਆ ਅਮਰੀਕਾ ਵੱਲੋਂ, ਉਹਦੇ ਨਾਲ ਉਹ ਹੋਰ ਤੰਗ ਜਿਹੜੇ ਆ ਹੋ ਗਏ ਆ। ਅਮਰੀਕਨ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਐਗਜ਼ੈਕਟਿਵ ਆਰਡਰ 29 ਜਨਵਰੀ ਨੂੰ ਸਾਈਨ ਕੀਤਾ ਸੀਗਾ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਵੈਨਜ਼ੂਏਲਾ ਤੋਂ ਹੁਣ ਤੇਲ ਅਤੇ ਹੋਰ ਲੋੜੀਂਦੀਆਂ ਵਸਤਾਂ ਕਿਊਬਾ ਨਹੀਂ ਜਾ ਸਕਦੀਆਂ। ਸੋ ਹਾਲ ਦੀ ਘੜੀ ਤਾਂ ਇਹੀ ਆ ਵੀ ਸੈਲਾਨੀ ਬੰਦ ਹੋ ਗਏ ਆ, ਬਿਜਲੀ ਤਕਰੀਬਨ ਬੰਦ ਹੋ ਗਈ ਆ ਅਤੇ ਅਗਾਂਹ ਸਮੱਸਿਆਵਾਂ ਇਹ ਵੀ ਆਉਣੀਆਂ ਕਿ ਦਵਾਈਆਂ ਨਹੀਂ ਜਾਣੀਆਂ ਹੈਗੀਆਂ ਅਤੇ ਇਹਦੇ ਨਾਲ ਫੂਡ ਦੀ ਸਪਲਾਈ ਜਿਹੜੀ ਆ ਉਹ ਵੀ ਰੁਕ ਸਕਦੀ ਆ। ਸੋ ਜਿਹੜੇ ਕਿਊਬਾ ਦੇ ਲੋਕ ਨੇ, ਉਹ ਅੰਤਰਰਾਸ਼ਟਰੀ ਭਾਈਚਾਰੇ ਨੂੰ ਅਪੀਲ ਕਰ ਰਹੇ ਆ ਕਿ ਇਹ ਸਾਨੂੰ ਤੰਗ ਕਰਨ ਵਾਲੀ ਕਾਰਵਾਈ ਆ, ਅੰਤਰਰਾਸ਼ਟਰੀ ਸਮਾਜ ਨੂੰ ਇਹਦੇ ਬਾਰੇ ਬੋਲਣਾ ਚਾਹੀਦਾ ਆ। ਪਰ ਲੱਗਦਾ ਨਹੀਂ ਕਿਉਂ ਬੋਲੂਗਾ ਕੋਈ ਵੀ, ਕਿਉਂਕਿ ਜਿੰਨਾ ਪਹਿਲਾਂ ਕੋਲ ਗੱਲਬਾਤ ਹੋਈ ਆ, ਪਹਿਲਾਂ ਜਿਹੜੀਆਂ ਅਮਰੀਕਾ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ, ਅੰਤਰਰਾਸ਼ਟਰੀ ਸਮਾਜ ਜਾਂ ਅੰਤਰਰਾਸ਼ਟਰੀ ਅਦਾਲਤਾਂ ਜਿਹੜੀਆਂ ਉਹ ਚੁੱਪ ਚਪਾਪ ਤਮਾਸ਼ਾ ਦੇਖਦੀਆਂ ਆ। ਸੋ ਕਿਊਬਾ ਦੇ ਵਿੱਚ ਬਿਜਲੀ ਦੀ ਸ਼ਾਰਟੇਜ, ਤੇ ਉਸ ਤੋਂ ਬਾਅਦ ਤੇਲ ਦੀ ਸ਼ਾਰਟੇਜ ਅਤੇ ਗਾਹਾਂ ਭੋਜਨ ਅਤੇ ਦਵਾਈਆਂ ਦੀ ਸ਼ਾਰਟੇਜ ਜਿਹੜੀ ਆ ਉਹ ਆ ਸਕਦੀ ਆ। ਲੋਕਾਂ ਦੇ ਵਾਸਤੇ ਹਾਲਾਤ ਕਾਫੀ ਚੁਣੌਤੀਪੂਰਨ ਬਣ ਗਏ ਨੇ ਜੀ। ਇਸ ਦੇ ਨਾਲ ਹੀ ਆਪਾਂ ਗੱਲ ਐਪਸਟਾਈਨ ਫਾਈਲਸ ਦੀ ਕਰਾਂਗੇ। ਐਪਸਟਾਈਨ ਫਾਈਲਸ ਦੇ ਵਿੱਚ ਵੱਡੇ ਵੱਡੇ ਨਾਂ ਆ ਰਹੇ ਆ। ਭਾਰਤ ਤੋਂ ਹਰਦੀਪ ਪੁਰੀ ਦਾ ਨਾਂ ਜਿਹੜਾ ਉਹ ਆਇਆ, ਹਾਲਾਂਕਿ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਕਿ ਉਹ ਤਾਂ ਜੀ ਉਹ ਵੈਸੇ ਹੀ ਅੰਬੈਸਡਰ ਹੋਣ ਦੇ ਨਾਤੇ ਮਿਲਣ ਗਿਲਣ ਜਾਂਦੇ ਰਹੇ ਆ, ਪਰ ਜਿਹੜੀਆਂ ਈਮੇਲ ਦੇ ਵਿੱਚ ਭਾਸ਼ਾ ਵਰਤੀ ਗਈ ਆ ਉਹਦੇ ਬਾਰੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਇਸੇ ਤਰੀਕੇ ਅਮਰੀਕਾ ਦੇ ਜਿਹੜੇ ਕਾਮਰਸ ਸੈਕਟਰੀ ਨੇ, ਵਪਾਰ ਸਕੱਤਰ ਹਾਵਰਡ ਲੁਟਨਿਕ, ਜਿਹੜੇ ਕਿ ਵੱਖ-ਵੱਖ ਮੁਲਕਾਂ ਦੇ ਨਾਲ ਅਮਰੀਕਾ ਦੇ ਵਪਾਰਕ ਸੰਬੰਧਾਂ ਬਾਰੇ, ਟ੍ਰੇਡ ਡੀਲ ਦੇ ਬਾਰੇ ਵੀ ਗੱਲਬਾਤ ਕਰ ਰਹੇ ਆ, ਉਹਨਾਂ ਬਾਰੇ ਅਮਰੀਕਨ ਏਜੰਸੀਆਂ ਨੇ ਸਪਸ਼ਟ ਕੀਤਾ ਕਿ ਉਹ 2012 ਦੇ ਵਿੱਚ ਕਈ ਵਾਰੀ ਜੈਫਰੀ ਐਪਸਟਾਈਨ ਦੇ ਉਸ ਆਈਲੈਂਡ ਦੇ ਉੱਤੇ ਗਏ ਆ ਜਿੱਥੇ ਕਿ ਗਲਤ ਕੰਮ ਹੁੰਦੇ ਰਹੇ ਆ। ਸੋ ਇਸ ਵਾਸਤੇ ਉਹ ਕਹਿੰਦੇ ਵੀ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਆ। ਅਮਰੀਕਾ ਦੇ ਹੀ ਕਈ ਸਿਆਸਤਦਾਨ ਇਸ ਗੱਲ ਦੀ ਮੰਗ ਕਰ ਰਹੇ ਆ ਕਿ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ, ਨੈਤਿਕ ਤੌਰ ਦੇ ਉੱਤੇ ਇਹ ਜ਼ਿੰਮੇਵਾਰੀ ਕਬੂਲਦਿਆਂ ਅਸਤੀਫਾ ਦੇਣਾ ਚਾਹੀਦਾ ਆ। ਪਰ ਦੂਜੇ ਪਾਸੇ ਜਿਹੜੇ ਹਾਵਰਡ ਲੁਟਨਿਕ ਨੇ, ਉਹਨਾਂ ਨੇ ਸਫਾਈ ਦਿੱਤੀ ਆ। ਉਹ ਕਹਿੰਦੇ ਵੀ ਵਾਈਟ ਹਾਊਸ ਮੇਰੀ ਪਿੱਠ 'ਤੇ ਖੜ੍ਹਾ ਆ, ਵਾਈਟ ਹਾਊਸ ਨੂੰ ਇਸ ਗੱਲ ਦੇ ਉੱਤੇ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਂ ਸਪਸ਼ਟੀਕਰਨ ਦੇ ਚੁੱਕਾ ਹਾਂ ਕਿ ਮੈਂ ਕਈ ਵਾਰੀ ਉੱਥੇ ਐਪਸਟਾਈਨ ਫਾਈਲਸ ਦੇ ਜਿਹੜੇ ਆਈਲੈਂਡ ਵਾਲੇ 'ਤੇ ਗਿਆ ਆ, ਮੈਂ ਬੋਟ ਦੇ ਰਾਹੀਂ ਉੱਥੇ ਪਹੁੰਚਾ ਆ, ਮੇਰੇ ਨਾਲ ਮੇਰੇ ਚਾਰ ਬੱਚੇ, ਉਹਨਾਂ ਦੀਆਂ ਬੱਚਿਆਂ ਦੀ ਸੰਭਾਲ ਕਰਨ ਵਾਲੀਆਂ ਨੈਨੀਜ਼, ਮੇਰੀ ਪਤਨੀ ਮੇਰੇ ਨਾਲ ਜਾਂਦੀ ਰਹੀ ਆ। ਅਸੀਂ ਕਈ ਵਾਰੀ ਉੱਥੇ ਲੰਚ ਡਿਨਰ ਕੀਤੇ ਆ, ਮੁੜ ਕੇ ਆਉਂਦੇ ਰਹੇ ਆ। ਇਹ ਤੋਂ ਵੱਧ ਅਸੀਂ ਉੱਥੇ ਕੁਛ ਵੀ ਗਲਤ ਨਹੀਂ ਕੀਤਾ। ਸੋ ਉਹ ਕਹਿੰਦੇ ਵੀ ਜਿਹੜੇ ਲੋਕ ਇਹ ਅਫਵਾਹਾਂ ਫੈਲਾ ਰਹੇ ਆ, ਮੈਂ ਉਹਨਾਂ ਦੀ ਨਿਖੇਧੀ ਕਰਦਾ ਆ। ਜਿਹੜਾ US department of justice ਆ, ਉਹਨਾਂ ਦੇ ਕੋਲ ਸਾਰੇ ਡਾਕੂਮੈਂਟਸ ਇਸ ਸੰਬੰਧੀ ਹੈਗੇ ਆ ਤੇ ਉਹਨਾਂ ਵੱਲੋਂ ਜਾਰੀ ਕੀਤੇ ਕਿਸੇ ਵੀ ਡਾਕੂਮੈਂਟਸ ਦੇ ਵਿੱਚ ਇਸ ਗੱਲ ਦਾ ਕੋਈ ਸਬੂਤ ਨਹੀਂ ਮਿਲਦਾ ਕਿ ਮੈਂ ਉੱਥੇ ਗਲਤ ਕੰਮ ਕਰਦਾ ਰਿਹਾ ਆ। ਹਾਂ, ਮੈਂ ਜਾਂਦਾ ਉੱਥੇ ਰਿਹਾ ਜ਼ਰੂਰ, ਇਸ ਗੱਲ ਨੂੰ ਮੈਂ ਆਪ ਖੁਦ ਕਬੂਲ ਕਰਦਾ ਆ। ਸੋ ਜਿਹੜੇ ਅਮਰੀਕਾ ਦੇ ਕੁਝ ਲਾਅ ਮੇਕਰਸ ਨੇ, ਉਹ ਕਹਿੰਦੇ ਵੀ ਉੱਥੇ ਜਾਣਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗਲਤੀ ਸੀਗੀ। ਇਹੋ ਜਿਹਾ ਇਨਸਾਨ ਜਿਹਦੇ ਉੱਤੇ ਦੋਸ਼ ਲੱਗਦੇ ਰਹੇ ਆ ਕਿ ਉਹ ਬੱਚੀਆਂ ਦੇ ਨਾਲ ਸ਼ੋਸ਼ਣ ਕਰਦਾ ਰਿਹਾ, ਬੱਚਿਆਂ ਦੇ ਨਾਲ ਸ਼ੋਸ਼ਣ ਕਰਦਾ ਰਿਹਾ, ਉੱਥੇ ਲਾਸ਼ਾਂ ਖਵਾਈਆਂ ਜਾਂਦੀਆਂ ਰਹੀਆਂ, ਹੋਰ ਬਹੁਤ ਦੁਨੀਆ ਦੀ ਬਲੈਕਮੇਲਿੰਗ ਚੱਲਦੀ ਰਹੀ ਆ। ਸੋ ਇੱਕ ਐਡੇ ਵੱਡੇ ਅਹੁਦੇ 'ਤੇ ਤਾਇਨਾਤ ਬੰਦੇ ਨੂੰ ਇਹ ਮੰਨ ਲੈਣਾ ਉਹਦੇ ਵੱਲੋਂ ਕਿ ਹਾਂ ਅਸੀਂ ਉੱਥੇ ਜਾਂਦੇ ਰਹੇ ਹਾਂ, ਇਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਗੁਨਾਹ ਆ, ਅਸਤੀਫਾ ਦੇਣਾ ਚਾਹੀਦਾ। ਪਰ ਲੱਗਦਾ ਨਹੀਂ ਕਿ ਟਰੰਪ ਪ੍ਰਸ਼ਾਸਨ ਅਸਤੀਫਾ ਲਊਗਾ। ਉਹ ਵਾਈਟ ਹਾਊਸ ਦੇ ਪ੍ਰਸ਼ਾਸਨ ਜਿਹੜਾ ਆ ਠੋਕ ਕੇ ਹਾਵਰਡ ਲੁਟਨਿਕ ਦੇ ਨਾਲ ਖੜ੍ਹ ਗਏ ਆ ਕਿ ਉਹਨਾਂ ਨੇ ਕੋਈ ਵੀ ਗਲਤੀ ਨਹੀਂ ਕੀਤੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਪੰਜਾਬ ਦੀ। ਪੰਜਾਬ ਦੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਅੰਦਰ ਹੀ ਵਿਆਹ ਹੋਣ ਲੱਗੇ ਆ। ਪਹਿਲਾਂ ਇਹ ਗੱਲ ਜਿਹੜੀ ਆ ਉਹ ਆਪਸ ਵਿੱਚ ਹੋ ਹੋ ਕੇ ਰਹਿ ਜਾਂਦੀ ਸੀਗੀ, ਪਰ ਹੁਣ ਇਹ ਮਾਮਲੇ ਵੱਧਦੇ ਜਾ ਰਹੇ ਆ ਤੇ ਪੰਜਾਬ ਦੇ ਪਿੰਡਾਂ ਦੀਆਂ ਪੰਚਾਇਤਾਂ ਪਾਬੰਦੀਆਂ ਲਾਉਣ ਲੱਗ ਪਈਆਂ ਕਿ ਪਿੰਡਾਂ ਦੇ ਵਿੱਚ ਹੀ ਵਿਆਹ ਨਹੀਂ ਹੋ ਸਕਦੇ। ਮਤਲਬ ਕਿ ਪਿੰਡ ਦੇ ਵਿੱਚ ਹੀ ਰਹਿਣ ਵਾਲਾ ਜੰਮਿਆ ਪਲਿਆ ਮੁੰਡਾ ਪਿੰਡ ਦੀ ਹੀ ਰਹਿਣ ਵਾਲੀ ਕੁੜੀ ਦੇ ਨਾਲ ਵਿਆਹ ਨਹੀਂ ਕਰ ਸਕਦਾ। ਸੋ ਅੰਮ੍ਰਿਤਸਰ ਦੀ ਅਜਨਾਲਾ ਤਹਿਸੀਲ ਦੇ ਧਾਰੀਵਾਲ ਕਲੇਰ ਪਿੰਡ ਦੀ ਪੰਚਾਇਤ ਨੇ ਪਿੰਡ ਦੇ ਅੰਦਰ ਲਵ ਮੈਰਿਜਸ ਦੇ ਉੱਤੇ, ਅਰੇਂਜ ਮੈਰਿਜਸ ਦੇ ਉੱਤੇ ਪਾਬੰਦੀ ਲਾ ਦਿੱਤੀ ਆ। ਪੰਚਾਇਤ ਨੇ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕੀਤਾ, ਜਿਹਦੇ ਵਿੱਚ ਐਲਾਨ ਕੀਤਾ ਗਿਆ ਕਿ ਜੇਕਰ ਪਿੰਡ ਦਾ ਕੋਈ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਦਾ ਤੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਊਗਾ। ਇਸ ਤੋਂ ਇਲਾਵਾ ਮੁੰਡੇ ਅਤੇ ਕੁੜੀ ਦੇ ਪਰਿਵਾਰਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ। ਪੰਚਾਇਤ ਵਿਆਹ ਕਰਾਉਣ ਵਾਲਿਆਂ ਲਈ ਸਾਰੀਆਂ ਸਰਕਾਰੀ ਸਹੂਲਤਾਂ ਜੋ ਮਿਲਦੀਆਂ ਨੇ, ਉਹ ਰੱਦ ਕਰ ਦਊਗੀ। ਕਿਸੇ ਵੀ ਦਸਤਾਵੇਜ਼ ਦੇ ਉੱਤੇ ਦਸਤਖਤ ਨਹੀਂ ਕੀਤੇ ਜਾਣਗੇ। ਜੇ ਭਵਿੱਖ ਦੇ ਵਿੱਚ ਕੋਈ ਸਮੱਸਿਆ ਆਉਂਦੀ ਆ ਤਾਂ ਪਿੰਡ ਦਾ ਕੋਈ ਵੀ ਵਿਅਕਤੀ ਉਹਨਾਂ ਦੀ ਤਰਫੋਂ ਪੁਲਿਸ ਸਟੇਸ਼ਨ ਜਾਂ ਅਦਾਲਤ ਵਿੱਚ ਗਵਾਹੀ ਦੇਣ ਨਹੀਂ ਜਾਊਗਾ। ਤੇ ਚਾਹੇ ਲਵ ਮੈਰਿਜ ਹੋਵੇ, ਚਾਹੇ ਉਹ ਅਰੇਂਜ ਮੈਰਿਜ ਹੋਵੇ, ਕਿਸੇ ਵੀ ਸੂਰਤ ਵਿੱਚ ਮੁੰਡੇ ਕੁੜੀ ਦੇ ਪਰਿਵਾਰਾਂ ਦੀ ਕੋਈ ਗੱਲਬਾਤ ਨਹੀਂ ਸੁਣੀ ਜਾਊਗੀ। ਸੋ ਇਹ ਕਿਹਾ ਗਿਆ, ਇੱਕ ਪਿੰਡ ਦੀ ਗੱਲ ਨਹੀਂ, ਪੰਜਾਬ ਦੇ ਕਈ ਪਿੰਡਾਂ ਦੀਆਂ ਪੰਚਾਇਤਾਂ ਇਹੋ ਜਿਹੇ ਮਤੇ ਪਾ ਰਹੀਆਂ ਆ। ਉਹਦਾ ਕਾਰਨ ਇਹ ਦੱਸਿਆ ਗਿਆ ਕਿ ਪਿੰਡਾਂ ਦੇ ਵਿੱਚ ਵਿਆਹ ਇਹੋ ਜਿਹੇ ਬਹੁਤ ਵਧਣ ਲੱਗੇ ਆ। ਇੱਕ ਪਾਸੇ ਦੇ ਮੁੰਡਾ ਕੁੜੀ ਦੂਜੇ ਪਾਸੇ ਦੇ ਮੁੰਡੇ ਕੁੜੀ ਨਾਲ ਵਿਆਹ ਕਰਾ ਰਹੇ ਆ। ਇੱਥੋਂ ਤੱਕ ਕਈ ਆਂਢ ਗੁਆਂਢ ਵੀ ਵਿਆਹ ਹੋਏ ਆ, ਜਿਸ ਦੇ ਕਾਰਨ ਪਰਿਵਾਰਕ ਲੜਾਈਆਂ ਝਗੜੇ ਵਧੇ ਆ ਤੇ ਮੁਹੱਲੇ ਦੇ ਵਿੱਚ ਲੜਾਈਆਂ ਝਗੜੇ ਵਧੇ ਆ, ਤੇ ਇਸ ਕਰਕੇ ਕਹਿੰਦੇ ਵੀ ਫੈਸਲਾ ਲੈਣਾ ਪਿਆ ਆ। ਤੇ ਉਹ ਕਹਿੰਦੇ ਵੀ ਹੁੰਦਾ ਇਹ ਆ ਕਿ ਅਜਿਹੇ ਮਾਮਲਿਆਂ ਵਿੱਚ ਕੁੜੀ ਦੇ ਮਾਪੇ ਤੇ ਸਹੁਰੇ ਇੱਕੋ ਗਲੀ ਵਿੱਚ ਹੋ ਜਾਂਦੇ ਆ ਤੇ ਪਿੰਡ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਇਹਨੂੰ ਅਸੀਂ ਹੁਣ ਨੂੰਹ ਸਮਝੀਏ ਜਾਂ ਧੀ ਸਮਝੀਏ, ਤੇ ਇਹਦੇ ਨਾਲ ਪੂਰੇ ਪਿੰਡ ਵਿੱਚ ਤਣਾਅ ਪੈਦਾ ਹੁੰਦਾ ਆ, ਪੰਚਾਇਤਾਂ ਦਾ ਕੰਮ ਵੱਧਦਾ ਆ, ਪਰਿਵਾਰਕ ਝਗੜੇ ਵੱਧਦੇ ਆ ਤੇ ਪਿੰਡ ਵਿੱਚ ਮਾਹੌਲ ਖਰਾਬ ਹੁੰਦਾ। ਇਸ ਕਰਕੇ ਕਹਿੰਦੇ ਅਸੀਂ ਵਿਆਹਾਂ ਦੇ ਉੱਤੇ ਪਾਬੰਦੀ ਲਾਈ ਆ। 7 ਫਰਵਰੀ ਨੂੰ ਫੈਸਲਾ ਲਿਆ ਗਿਆ ਆ। ਹੁਣ ਇਹਦੇ ਬਾਰੇ ਤਰ੍ਹਾਂ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਆ। ਕੁਝ ਲੋਕ ਕਹਿੰਦੇ ਬਹੁਤ ਵਧੀਆ ਕੀਤਾ, ਇਹਦੇ ਨਾਲ ਬਿਮਾਰੀਆਂ ਲੱਗਣੋਂ ਬਚਣਗੀਆਂ। ਸੋ ਇੱਕ ਸਾਇੰਟੀਫਿਕ ਆਧਾਰ ਹੈਗਾ, ਵਿਗਿਆਨ ਨੇ ਕਿਹਾ ਹੋਇਆ ਕਿ ਜੇਕਰ ਇੱਕ ਖੂਨ ਦੇ ਲੋਕ ਆਪਸ ਵਿੱਚ ਵਿਆਹ ਕਰਾਉਂਦੇ ਆ, ਜਿਹੜੇ ਕਿ ਕਈ ਭਾਈਚਾਰਿਆਂ ਵਿੱਚ ਹੁੰਦੇ ਆ, ਤਾਂ ਉੱਥੇ ਫਿਰ ਅਬਨੋਰਮਲ, ਅਸਧਾਰਨ ਬੱਚੇ ਜਿਹੜੇ ਜੰਮਣ ਦਾ ਰੁਝਾਨ ਵੱਧ ਜਾਂਦਾ। ਆਪਾਂ ਦੇਖਦੇ ਹਾਂ ਕਿ ਕਈ ਮੁਲਕਾਂ ਦੇ ਵਿੱਚ, ਕਈ ਕੌਮਾਂ ਦੇ ਵਿੱਚ ਅਜਿਹਾ ਹੈਗਾ ਆ। ਤੇ ਮੁਹੱਲੇ ਵਾਲੇ, ਪਿੰਡਾਂ ਵਾਲੇ ਇਹ ਕਹਿ ਰਹੇ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਅਪਾਹਜ ਜੰਮਣ ਤੇ ਜਿਹੜੇ ਆਪਸ ਵਿੱਚ ਇਹ ਵਿਆਹ ਹੋ ਰਹੇ ਆ, ਇਹਨਾਂ ਦੇ ਨਾਲ ਗਾਹਾਂ ਪੀੜ੍ਹੀਆਂ ਦਾ ਖੂਨ ਖਰਾਬ ਹੋ ਜਾਊਗਾ। ਸੋ ਦੂਜੇ ਪਾਸੇ ਉਹਨਾਂ ਦੇ ਸਮਰਥਕ ਵੀ ਨੇ, ਉਹ ਕਹਿੰਦੇ ਵੀ ਕਾਨੂੰਨ ਦੇ ਮੁਤਾਬਕ ਕੋਈ ਰੋਕ ਟੋਕ ਨਹੀਂ ਹੈਗੀ ਵੀ ਤੁਸੀਂ ਕਿੱਥੇ ਵਿਆਹ ਕਰਾਉਣਾ, ਕਿੱਥੇ ਨਹੀਂ ਕਰਾਉਣਾ, ਵੀ ਇਹ ਗਲਤ ਕੰਮ ਪੰਚਾਇਤ ਨੇ ਕੀਤਾ, ਪੰਚਾਇਤ ਕਾਨੂੰਨ ਤੋਂ ਉੱਪਰ ਹੋ ਗਈ ਆ। ਕੁਝ ਲੋਕ ਜਿਹੜੇ ਆ ਉਹ ਗਾਉਣ ਵਾਲਿਆਂ ਨੂੰ ਕਸੂਰਵਾਰ ਠਹਿਰਾ ਰਹੇ ਆ ਕਿ ਜਿਹੜੇ ਗਾਉਣ ਵਾਲੇ ਨੇ ਉਹਨਾਂ ਦੇ ਗਾਣੇ ਇਹੋ ਜਿਹੇ ਆ ਕਿ ਉਹ ਪਿੰਡਾਂ ਦੇ ਵਿੱਚ ਆਸ਼ਕੀ ਕਰਦੇ ਦਿਖਾਏ ਗਏ ਆ, ਇੱਕ ਗਲੀ ਦੇ ਵਿੱਚ ਆਸ਼ਕੀ ਕਰਦੇ, ਸਾਹਮਣੇ ਚੁਬਾਰੇ ਵਾਲਿਆਂ ਨਾਲ ਆਸ਼ਕੀ ਕਰਦੇ ਦਿਖਾਏ ਗਏ ਆ। ਇਹਦੇ ਕਰਕੇ ਮਾਹੌਲ ਖਰਾਬ ਹੋਇਆ ਹੋਇਆ, ਇਹਦੇ ਕਰਕੇ ਬੱਚੇ ਖਰਾਬ ਹੋਏ ਆ। ਸੋ ਕਾਫੀ ਚਰਚਾ ਇਸ ਵਿਸ਼ੇ ਦੇ ਉੱਤੇ ਇਸ ਵੇਲੇ ਛਿੜੀ ਹੋਈ ਆ। ਪਿਛਲੇ ਦੋ ਦਹਾਕਿਆਂ ਦੇ ਵਿੱਚ ਪੇਂਡੂ ਪੰਜਾਬ ਦੇ ਵਿੱਚ ਕਦਰਾਂ ਕੀਮਤਾਂ 'ਚ ਕਾਫੀ ਵੱਡੀ ਤਬਦੀਲੀ ਆਈ ਦੱਸੀ ਆ। ਆਪਾਂ ਪਹਿਲਾਂ ਜਾਣਦੇ ਹਾਂ ਕਿ ਪੁਰਾਣਿਆਂ ਸਮਿਆਂ ਦੇ ਵਿੱਚ ਅਜਿਹੀਆਂ ਗੱਲਾਂ ਨਹੀਂ ਸੀਗੀਆਂ ਤੇ ਹੁਣ ਇਹ ਵੀ ਗੱਲਾਂ ਪੰਚਾਇਤਾਂ ਕਰ ਰਹੀਆਂ ਕਿ ਪਹਿਲਾਂ ਪਿੰਡਾਂ ਦੇ ਵਿੱਚ ਔਰਤਾਂ ਦਾ ਬਹੁਤ ਸਤਿਕਾਰ ਸੀਗਾ, ਕੋਈ ਵੀ ਪਿੰਡ ਦੀ ਔਰਤ ਦੇ ਨਾਲ ਵਿਆਹ ਕਰਨ ਬਾਰੇ ਸੋਚ ਨਹੀਂ ਸੀ ਸਕਦਾ। ਨਤੀਜੇ ਵਜੋਂ ਔਰਤਾਂ ਖੁੱਲ੍ਹ ਕੇ ਵਿਚਰ ਸਕਦੀਆਂ ਸੀ, ਪਿੰਡਾਂ ਦੇ ਵਿੱਚ ਕੰਮ ਕਰ ਸਕਦੀਆਂ ਸੀ। ਪਰ ਜੇ ਕੋਈ ਅਜਿਹੇ ਹਾਲਾਤ ਬਣਦੇ ਨੇ ਤਾਂ ਔਰਤਾਂ ਦੇ ਉੱਤੇ ਵੀ ਪਾਬੰਦੀਆਂ ਵਧਣਗੀਆਂ, ਉਹਨਾਂ ਦੇ ਉੱਤੇ ਵੀ ਦਬਾਅ ਵਧੂਗਾ, ਇਸ ਕਰਕੇ ਵਿਆਹ ਨਹੀਂ ਹੋਣੇ ਚਾਹੀਦੇ। ਸੋ ਪੰਜਾਬ ਦੇ ਵਿੱਚ ਇਸ ਨਵੀਂ ਚਰਚਾ ਨੇ ਜਿਹੜਾ ਜੀ ਉਹ ਕਹਿ ਲਓ ਵੀ ਸਰਗਰਮੀ ਵਧਾਈ ਆ, ਇਹਦੇ ਨਾਲ ਇਹ ਵੀ ਗੱਲ ਹੋਈ ਆ ਕਿ ਪਿੰਡਾਂ ਦੇ ਵਿੱਚ ਭਾਰਤ ਦੇ ਹੋਰ ਸੂਬਿਆਂ ਤੋਂ ਆ ਕੇ ਲੋਕ ਵਸਣ ਲੱਗੇ ਆ, ਉਹਨਾਂ ਦੇ ਵਿੱਚ ਅੱਡ ਅੱਡ ਧਰਮਾਂ ਦੇ ਲੋਕ ਵਸਣ ਲੱਗੇ ਆ, ਉਹਨਾਂ ਦੇ ਅੱਡ ਅੱਡ ਰੀਤੀ ਰਿਵਾਜ ਆ। ਕਈ ਜਿਹੜੇ ਭਾਰਤੀ ਸੂਬੇ ਆ, ਉਹਨਾਂ ਦੇ ਵਿੱਚ ਇਹ ਰਿਵਾਜ ਆ ਕਿ ਮਾਮਾ ਭਾਣਜੀ ਨਾਲ ਵਿਆਹ ਕਰਾ ਸਕਦਾ, ਚਾਚਾ ਭਤੀਜੀ ਨਾਲ ਵਿਆਹ ਕਰਾ ਸਕਦਾ। ਕਈ ਹਿੰਦੂ ਪਰਿਵਾਰਾਂ ਦੇ ਵਿੱਚ ਅਜਿਹੇ ਸਾਊਥ ਦੇ ਵਿੱਚ ਰਿਵਾਜ ਆ। ਦੂਜੇ ਪਾਸੇ ਮੁਸਲਮਾਨ ਪਰਿਵਾਰ ਜਿਹੜੇ ਆ ਕੇ ਵਸ ਰਹੇ ਆ, ਉਹਨਾਂ ਦੇ ਆਪਣੇ ਰਿਵਾਜ ਆ, ਉਹਨਾਂ ਦੇ ਵਿੱਚ ਅਜਿਹੇ ਵਿਆਹ ਜਿਹੜੇ ਪਰਿਵਾਰਾਂ 'ਚ ਹੋ ਜਾਂਦੇ ਆ। ਇਹਦਾ ਜਿਹੜੀ ਪੰਜਾਬ ਦੀ ਪੁਰਾਣੀ ਰਵਾਇਤੀ ਵਸੋਂ ਆ, ਉਹਨਾਂ ਦੇ ਉੱਤੇ ਉਹ ਕਹਿੰਦੇ ਮਾੜਾ ਪ੍ਰਭਾਵ ਪਊਗਾ। ਇਸ ਕਰਕੇ ਹੁਣ ਤੋਂ ਹੀ ਯਤਨ ਕਰਨ ਦੀ ਲੋੜ ਆ ਕਿ ਇਹਨਾਂ ਨੂੰ ਰੋਕਿਆ ਜਾਵੇ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੁੱਖ ਕਿੱਧਰ ਨੂੰ ਜਾਂਦਾ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਫੇਰ ਖਬਰਾਂ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।